ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਬੱਚਾ ਖੜਾ ਜੀ ਬੱਚੇ ਦਾ ਨਾਮ ਹਰਮਨ ਇਹ ਆਪਣਾ ਪਿੰਡ ਸੌਰਸਿੰਗ ਦੱਸ ਰਿਹਾ ਤੇ ਇਸ ਵਕਤ ਜੋਤੀਸ ਰੂਪ ਗੁਰੂ ਘਰ ਦੇ ਲਾਗੇ ਜਿਹੜਾ ਹੈਗਾ ਇਹ ਬੱਚਾ ਖੜਾ ਇਹ ਆ ਦੀ ਫੈਮਿਲੀ ਤੋਂ ਕਿਤੇ ਆ ਔਟਲ ਗਿਆਗਾ ਪਾਸੇ ਹੋ ਗਿਆ ਬੱਚਾ ਤੇ ਇਹ ਕੋਸਲੇ ਭਾਈ ਸਾਹਿਬ ਨੇ ਇਹਨਾਂ ਨੇ ਇੱਥੇ ਬੱਚੇ ਨੂੰ ਆਪਣੇ ਕੋਲ ਖੜਾਇਆ ਹੋਇਆਗਾ ਜੇਕਰ ਕੋਈ ਵੀ ਵੀਰ ਇਸ ਬੱਚੇ ਨੂੰ ਜਾਣਦਾ ਤਾਂ ਇਸ ਦੇ ਪਰਿਵਾਰ ਦੇ ਨਾਲ ਸੰਪਰਕ ਕਰਿਓ ਤਾਂ ਕਿ ਬੱਚਾ ਪਰਿਵਾਰ ਤੱਕ ਪਹੁੰਚ ਸਕੇ ਜੀ ਦੇਖ ਆ ਸੌਰ ਸਿੰਘ ਜੀ ਦੇਖ ਸਕਦੇ ਹੋ ਕਿ ਆ ਜਿਹੜੀ ਹੈਗੀ ਆ ਯੂਨੀਵਰਸਿਟੀ ਪਾਰਕਿੰਗ ਹੈ ਇੱਧਰ ਤੇ ਆ ਗੁਰੂ ਘਰ ਕਿਹੜਾ ਜੀ ਬਾਬਾ ਸੂਰਾਪੁਰ ਦੇ ਡੇਰਾ ਹਾਂਜੀ ਬਾਬਾ ਸੂਰਾਪੁਰ ਦੇ ਡੇਰਾ ਬਾਬਾ ਸੂਰਾਪੁਰ ਦੇ ਡੇਰਾ ਜੀ ਸਾਹਮਣੇ ਤੇ ਆ ਚੰਡੀਗੜ੍ਹ ਰੋਡ ਤੇ ਇੱਧਰ ਜੋਤੀ ਸਰੂਪ ਗੁਰੂ ਘਰ ਆ ਜੀ ਸਾਹਮਣੇ ਤੇ ਇੱਥੇ ਆ ਪੌਸਲੇ ਗੀਂਦ ਦੇ ਕੋਲੇ ਬੱਚਾ ਖੜਾਗਾ ਇਹ ਵੱਧ ਵੱਧ ਬੇਨਤੀ ਕਰਦੇ ਕਿ ਸ਼ੇਅਰ ਕਰਿਓ ਇਸ ਵੀਡੀਓ ਨੂੰ ਤਾਂ ਕਿ ਜਿਹੜਾ ਬੱਚਾ ਹੈਗਾ ਇਹ ਉਹਨਾਂ ਦੇ ਮਾਪਿਆਂ ਤੱਕ ਪਹੁੰਚ ਸਕੇ ਹਾਂ ਜਾਂਜੀ ਪੁੱਤ ਮਿੱਟੀ ਵਾਲਾ ਰੋਡ ਅੱਛਾ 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 ਤੇਰੇ ਤੇਰੇ ਪਾਪੇ ਦਾ ਕੀ ਨਾਮ ਪੁੱਤ ਗੁਰਬਿੰਦਰ ਹੈ ਹਾਂ ਗੁਰਬਿੰਦਰ ਸਿੰਘ ਗੁਰਬਿੰਦਰ ਸਿੰਘ ਮਮੀ ਦਾ ਨਾਮ ਫਰਾਜ਼ਵੀਰ ਫਰਾਜ਼ਵੀਰ ਕੋਰ ਦਾਦੇ ਦਾ ਨਾਮ ਇਹਨੂੰ ਨਹੀਂ ਪਤਾ ਤੈਨੂੰ ਨਹੀਂ ਪਤਾ ਤੇ ਵੀਰੋ ਇਹ ਬੱਚਾ ਹੈਗਾ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜਾ ਬੱਚਾ ਹੈਗਾ ਆਪਣੇ ਪਰਿਵਾਰ ਤੱਕ ਪਹੁੰਚ ਸਕੇ ਤੇ ਇਹ ਵੀਰ ਹੁਣੀ ਬਹੁਤ ਜ਼ਰੂਰ ਲਾਜ਼ਮ ਨੇ ਬਹੁਤ ਵੱਡੀ ਇਹਨਾਂ ਦੀ ਜਾਨਕੀ ਸੇਵਾ ਕੀ ਹੈ ਕਿ ਬੱਚੇ ਨੂੰ ਇਹਨੇ ਆਪਣੇ ਕੋਲ ਇੱਥੇ ਖੜਾਇਆ ਹੋਇਆ ਪਿਆਰ ਨਾਲ ਚੌਥ ਮਿੰਟ ਉਹ ਕਿਹੜਾ ਚੌਥ ਮਿੰਟ ਵੀ ਕੋਲਾ ਕੋਈ ਇਹ ਚਾਹ ਤੇ ਜਾਣਾ ਪਿੰਡ ਚੌਥ ਚੱਲ ਜਾਣਾ ਪਿੰਡ ਅੱਛਾ ਚੌਥ ਚੱਲ ਜਾਣਾ ਪਿੰਡ ਅੱਛਾ ਪਹਿਲਾਂ ਵੇਖਣਾ ਆਏ ਸੀ ਹੈ ਕੋਈ ਵਾਪਸ ਕਿਹਦੀ ਨਾਲ ਆਏ ਸੀ ਤੂੰ ਮੰਮਾ ਨਾਲ ਤੇ ਪਾਪਾ ਵੀ ਨਹੀਂ ਆਏ ਕੋਈ ਹੋਰ ਪਰਿਵਾਰ ਤੋਂ ਕੋਈ ਨਹੀਂ ਆਇਆ ਓਏ ਹੋਏ ਤੇ ਕੋਈ ਨਾ ਪੁੱਤਰ ਆਪਾਂ ਲੱਭ ਲੈਣ ਤੇ ਪਰਿਵਾਰ ਨੂੰ ਠੀਕ ਆ ਸੋ ਵੀਰੋ ਬੇਨਤੀ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬੱਚਾ ਜਿਹੜਾ ਆਪਣੇ ਪਰਿਵਾਰ ਤੱਕ ਪਹੁੰਚ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ